ਸਤਿ ਸ਼੍ਰੀ ਅਕਾਲ ਜੀ, Kaur's The Knitter ਤੇ ਤੁਹਾਡਾ ਫਿਰ ਤੋਂ ਸਵਾਗਤ ਹੈ। ਤਾਂ ਆਪਾਂ ਤੁਹਾਡੇ ਲਈ ਇੱਕ ਯੂਨੀਕ ਜਿਹਾ ਸੋਹਣਾ ਜਿਹਾ ਡਿਜ਼ਾਈਨ ਲੈ ਕੇ ਆਏ ਜਿਹੜਾ ਹਰ ਕੋਈ ਬਣਾ ਸਕਦਾ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਰਿਕੁਐਸਟ ਹੈ ਕਿ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਹੈ। ਚਲੋ ਜੀ, ਆਪਾਂ ਸ਼ੁਰੂ ਕਰਦੇ ਹਾਂ ਵੀਡੀਓ। ਤੇ ਸਭ ਤੋਂ ਪਹਿਲਾਂ ਆਪਾਂ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਦੀ ਹਾਂ, ਇਹ ਵਾਲਾ ਕੁੰਡਾ ਉਤਾਰਾਂਗੇ ਆਪਾਂ। ਕੁੰਡੇ ਚੜਾਉਣ ਤੋਂ ਬਾਅਦ ਉਲਟੀ ਸਿਲਾਈ ਚੜਾ ਲਈ ਹੈ। ਧਾਗਾ ਆਪਣੇ ਵੱਲੇ ਲੈ ਕੇ ਆਵਾਂਗੇ, ਉਹ ਸੌਰੀ, ਧਾਗਾ ਆਪਣੇ ਵੱਲੇ ਨਹੀਂ ਲੈ ਕੇ ਆਉਣਾ। ਤੇ ਚਾਰ ਕੁੰਡੇ ਆਪਾਂ ਸਿੱਧੇ ਬਣਾਵਾਂਗੇ। 1, 2, 3 ਤੇ 4। ਇਹ ਚਾਰ ਕੁੰਡੇ ਆਪਾਂ ਸਿੱਧੇ ਬਣਾ ਲਏ। ਕਿੰਨੇ? ਇਹ ਕੁੰਡਾ ਛੱਡ ਕੇ ਚਾਰ ਕੁੰਡੇ ਸਿੱਧੇ, ਧਾਗਾ ਆਪਣੇ ਵੱਲ, ਚਾਰ ਕੁੰਡੇ ਉਲਟੇ। 1, 2, 3, 4। ਕਿੰਨੇ ਹੋ ਗਏ? ਇਹ ਛੱਡ ਕੇ ਇਹ 4 ਤੇ ਅਗੇਨ ਚਾਰ ਕੁੰਡੇ ਉਲਟੇ ਹੋ ਗਏ। ਅਗੇਨ ਫਿਰ ਆਪਾਂ ਇਸ ਚਾਰ ਕੁੰਡੇ ਸਿੱਧੇ, ਚਾਰ ਕੁੰਡੇ ਉਲਟੇ ਬਣਾਉਂਦੇ ਹੋਏ ਜਾਵਾਂਗੇ। ਧਾਗਾ ਅੱਗੇ ਖੜਾਂਗੇ। 1, 2, 3, 4। ਅਗੇਨ ਚਾਰ ਕੁੰਡੇ ਸਿੱਧੇ ਹੋ ਗਏ, ਧਾਗਾ ਆਪਣੇ ਵੱਲ, ਚਾਰ ਕੁੰਡੇ ਉਲਟੇ। ਫੈਨ ਦੀ ਥੋੜ੍ਹੀ ਜਿਹੀ ਆਵਾਜ਼ ਆਊਗੀ, ਇਗਨੋਰ ਕਰਨਾ। 3 ਤੇ 4। ਠੀਕ ਹੈ, ਧਾਗਾ ਅੱਗੇ ਖੜ ਕੇ ਲਾਸਟ ਵਾਲੇ ਸਾਰੇ ਦੇ ਸਾਰੇ ਕੁੰਡੇ ਸਿੱਧੇ। 1, 2, 3, 4। ਇਹ ਲਾਸਟ ਵਾਲਾ ਵੀ ਆਪਾਂ ਸਿੱਧਾ ਹੀ ਉਣਾਂਗੇ। ਠੀਕ ਹੈ, ਅੱਗੇ ਆ ਗਿਆ ਆਪਾਂ ਰੋਂਗ ਸਾਈਡ ਤੇ, ਯਾਨੀ ਕਿ ਉਲਟੀ ਸਾਈਡ ਤੇ। ਇਹ ਡਿਜ਼ਾਈਨ ਜਿਹੜਾ ਉਲਟੀ ਸਾਈਡ ਤੋਂ ਬਣੂਗਾ, ਧਿਆਨ ਨਾਲ ਦੇਖਣਾ। ਪਹਿਲਾਂ ਪੰਜ ਕੁੰਡੇ ਪਹਿਲਾਂ ਆਪਾਂ ਉਤਾਰਾਂਗੇ, ਚਾਰ ਕੁੰਡੇ ਉਲਟੇ। 1, 2, 3 ਤੇ ਇਹ 4। ਅੱਗੇ ਸਿੱਧੇ ਕੁੰਡੇ ਦਿਖ ਰਹੇ, ਧਾਗਾ ਅੱਗੇ ਖੜਾਂਗੇ। ਇਸ ਕੁੰਡੇ ਨੂੰ ਆਪਾਂ ਉਣਨਾ ਹੈ, ਧਾਗਾ ਥੋੜਾ ਲੂਜ਼ ਰੱਖਣਾ ਹੈ, ਪਹਿਲਾਂ ਉਣਨਾ ਹੈ। ਠੀਕ ਹੈ, ਇਹਨੂੰ ਉਣ ਲਿਆ, ਇਹਨੂੰ ਨਹੀਂ ਉਤਾਰਨਾ, ਉੱਪਰ ਹੀ ਰਹਿਣ ਦੇਣਾ ਹੈ। ਧਾਗਾ ਆਪਣੇ ਵੱਲ ਲਿਆਵਾਂਗੇ, ਦੁਬਾਰਾ ਇਸ ਨੂੰ ਉਣ ਲਵਾਂਗੇ। ਠੀਕ ਹੈ, ਅੱਗੇ ਇਹ ਤਿੰਨ ਕੁੰਡੇ, 1 2 3, ਇਹ ਤਿੰਨ ਕੁੰਡੇ ਧਾਗਾ ਆਪਣੇ ਵੱਲ ਲਿਆਵਾਂਗੇ, ਧਾਗਾ ਆਪਣੇ ਵੱਲ ਲੈ ਕੇ ਆਉਣਾ, 1 2, ਇਹ 3, ਇਹ ਤਿੰਨ ਕੁੰਡਿਆਂ ਨੂੰ ਆਪਣੀ ਸਾਈਡ ਉਲਟਾ ਉਣ ਲੈਣਾ, ਠੀਕ ਹੈ। ਧਾਗਾ ਅੱਗੇ ਖੜਾਂਗੇ, ਧਾਗਾ ਆਪਣੇ ਵੱਲ ਹੀ ਰੱਖਾਂਗੇ, ਚਾਰ ਕੁੰਡੇ ਉਲਟੇ, 1 2 3 4, ਚਾਰ ਕੁੰਡੇ ਉਲਟੇ ਹੋਣ ਤੋਂ ਬਾਅਦ ਧਾਗਾ ਅੱਗੇ ਜਾਊਗਾ। ਇਹ ਵਾਲਾ ਕੁੰਡਾ ਇਹਨੂੰ ਉਣਿਆ, ਇਹਨੂੰ ਉਤਾਰਨਾ ਨਹੀਂ ਆ, ਇੱਥੇ ਰੱਖਣਾ ਹੈ। ਧਾਗਾ ਆਪਣੇ ਵੱਲ ਲੈ ਕੇ ਆਉਣਾ, ਇਹਨੂੰ ਇੱਥੇ ਰਹਿਣ ਦੇਣਾ। ਸੇਮ ਕੁੰਡੇ ਨੂੰ ਫੇਰ ਆਪਾਂ ਇਸ ਤਰ੍ਹਾਂ ਉਣ ਲੈਣਾ, ਠੀਕ ਹੈ। ਇਹ ਜਿਹੜੇ ਅੱਗੇ ਆ ਧਾਗਾ ਆਪਣੇ ਵੱਲ ਲੈ ਕੇ ਆਵਾਂਗੇ, ਠੀਕ ਹੈ। 1 2 ਤੇ ਇਹ 3, ਇਹਨਾਂ ਤਿੰਨਾਂ ਨੂੰ ਇੱਕ ਕਰ ਦੇਣਾ, ਠੀਕ ਹੈ। ਅੱਗੇ ਆਪਾਂ ਚਾਰ ਕੁੰਡੇ ਫੇਰ ਉਲਟੇ, 1 2 3 4, ਇਹ ਵੀ ਉਲਟਾ ਹੀ ਬਣਾਵਾਂਗੇ, ਠੀਕ ਹੈ। ਅੱਗੇ ਆ ਗਿਆ ਆਪਾਂ ਥਰਡ ਰੋ ਤੇ। ਥਰਡ ਰੋ ਤੇ ਕੀ ਕਰਨਾ ਹੈ, ਸੇਮ ਜਾਊਗਾ, ਚਾਰ ਉਲਟੇ ਚਾਰ ਸਿੱਧੇ। ਇਹੀ ਬਸ ਜਿਹੜੀਆਂ ਦੋ ਸਲਾਈਆਂ ਤੁਸੀਂ ਦੁਹਰਾਉਂਦੇ ਹੋਏ ਜਾਣਾ ਹੈ ਤੇ ਆਪਣਾ ਜਿਹੜਾ ਡਿਜ਼ਾਈਨ ਆ, 1 2 3 4, ਧਾਗਾ ਆਪਣੇ ਵੱਲ, 1 2 3 4, ਧਾਗਾ ਅੱਗੇ, 1 2 3 4, ਧਾਗਾ ਆਪਣੇ ਵੱਲ, 1 2 3 4, ਧਾਗਾ ਅੱਗੇ, 1 2 3 4 ਤੇ ਲਾਸਟ ਵਾਲਾ ਵੀ ਸਿੱਧਾ ਆਉਣਾ ਗੇ। ਅੱਗੇ ਆਪਾਂ ਫੋਰਥ ਰੋ ਤੇ। ਫੋਰਥ ਰੋ ਤੇ ਫਿਰ ਥੋੜਾ ਡਿਫਰੈਂਟ ਹੋਏਗਾ, ਧਿਆਨ ਨਾਲ ਦੇਖਣਾ। ਪਹਿਲਾਂ ਆਪਾਂ ਉਤਾਰਾਂਗੇ ਚਾਰ ਕੁੰਡੇ ਉਲਟੇ, 1, 2, 3, 4। ਚਾਰ ਕੁੰਡੇ ਉਲਟੇ ਹੋਣ ਤੋਂ ਬਾਅਦ ਪਹਿਲਾਂ ਆਪਾਂ ਇੱਥੇ 3 ਤੋਂ 1, 1 ਤੋਂ 3 ਕੀਤੇ ਸੀਗੇ, ਹੁਣ ਆਪਾਂ ਇਹ ਨਹੀਂ ਕਰਨਾ। ਹੁਣ ਆਪਾਂ ਇਹਨਾਂ ਤਿੰਨਾਂ ਨੂੰ ਇਸ ਤਰ੍ਹਾਂ ਕੀ ਕਰਨਾ, ਇੱਕ ਕਰ ਦੇਣਾ। ਇਹਨਾਂ ਤਿੰਨਾਂ ਨੂੰ ਇਸ ਤਰ੍ਹਾਂ ਉਲਟੇ ਬੰਨਿਓ ਉਣ ਲਵਾਂਗੇ, ਠੀਕ ਹੈ। ਧਾਗਾ ਅੱਗੇ ਖੜਾਂਗੇ, ਇਹਨੂੰ 1 ਤੋਂ 3 ਕਰਾਂਗੇ, 1 ਧਾਗਾ ਆਪਣੇ ਵੱਲ ਤੇ ਆਹ 3 ਬਣ ਗਏ, ਠੀਕ ਹੈ। ਫਿਰ ਧਾਗਾ ਆਪਣੇ ਵੱਲ, ਚਾਰ ਕੁੰਡੇ ਉਲਟੇ, 1, 2, 3, 4, ਠੀਕ ਹੈ। ਧਾਗਾ ਇੱਥੇ ਰਹਿਣ ਦੇਵਾਂਗੇ, 1, ਇਹਨਾਂ ਨੂੰ 3 ਦਾ 1, 2, 3, ਠੀਕ ਹੈ। 3 ਦਾ 1 ਕਰਨਾ ਹੈ, ਠੀਕ ਹੈ। ਅੱਗੇ ਇੱਥੋਂ 3 ਅੱਗੇ ਖੜਾਂਗੇ, ਧਾਗਾ 1, ਇਹਨੂੰ ਆਪਣੇ ਵੱਲ ਲਿਆਂਦਾ ਤੇ ਫਿਰ ਇਹਨੂੰ ਦੋ ਵਾਰੀ ਹੋਰ ਉਣ ਲਿਆ। ਦੋ ਵਾਰੀ ਉਣਨ ਤੋਂ ਬਾਅਦ ਤਿੰਨ ਕੁੰਡੇ ਹੋ ਗਏ, ਧਾਗਾ ਆਪਣੇ ਵੱਲ, ਲਾਸਟ ਵਾਲੇ ਸਾਰੇ ਦੇ ਸਾਰੇ ਉਲਟੇ ਜਾਣਗੇ। ਇਹੀ ਜਿਹੜੀਆਂ ਚਾਰ ਸਿਲਾਈ ਆ, ਇਹੀ ਰਿਪੀਟ ਕਰਦੇ ਹੋਏ ਜਾਣਾ ਵਾ ਤੇ ਇਸ ਤਰ੍ਹਾਂ ਦਾ ਕੁਝ ਡਿਜ਼ਾਈਨ ਬਣਨਾ ਸ਼ੁਰੂ ਹੋ ਗਿਆ। ਥੋੜ੍ਹਾ ਜਿਹਾ ਜਦੋਂ ਬਣਿਆ ਫਿਰ ਪਤਾ ਲੱਗੂਗਾ ਤੁਹਾਨੂੰ। ਮੈਂ ਦੋ ਵਾਰ ਹੋਰ ਦੱਸ ਦਿੰਦੀ ਹਾਂ, ਵੀਡੀਓ ਜ਼ਰੂਰ ਲੰਬੀ ਹੋ ਜਾਂਦੀ ਆ, ਲੇਕਿਨ ਜਿੰਨਾ ਚਿਰ ਤੁਹਾਨੂੰ ਸਮਝ ਨਾ ਆਈ ਮੇਰੇ ਵੀਡੀਓ ਬਣਾਉਣ ਦਾ ਕੋਈ ਫਾਇਦਾ ਨਹੀਂ। ਇਹ ਫਿਰ ਜਾਊਗਾ ਚਾਰ ਉਲਟੇ ਚਾਰ ਸਿੱਧੇ, ਸਿੱਧੀ ਸਾਈਡ ਤੋਂ ਹਮੇਸ਼ਾ ਚਾਰ ਉਲਟੇ ਤੇ ਚਾਰ ਸਿੱਧੇ ਦਾ ਉਹੀ ਸੇਮ ਜਾਣਗੇ, ਠੀਕ ਹੈ। ਉਲਟੀ ਸਾਈਡ ਤੋਂ ਜਿਹੜਾ ਇਹ ਵਾਲਾ ਡਿਜ਼ਾਈਨ ਆ, ਇਹ ਉਲਟੀ ਸਾਈਡ ਤੋਂ ਬਣਦਾ ਹੈ। ਹੁਣ ਫੇਰ ਆ ਕੇ ਆਪਾਂ ਉਲਟੀ ਸਾਈਡ ਫੇਰ ਡਿਜ਼ਾਈਨ ਬਣੂਗਾ। ਪਹਿਲਾਂ ਉਤਾਰਨ ਤੋਂ ਬਾਅਦ ਚਾਰ ਕੁੰਡੇ ਉਲਟੇ, ਹੁਣ ਆਪਾਂ ਪਹਿਲਾਂ ਇੱਥੋਂ 3 ਦਾ 1 ਕੀਤਾ ਸੀ, ਠੀਕ ਹੈ। ਪਹਿਲਾਂ ਆਪਾਂ ਇੱਥੇ 3 ਦਾ 1 ਕੀਤਾ ਸੀ, ਪਹਿਲਾਂ ਆਪਾਂ ਇੱਥੇ ਕੀਤਾ, ਦੂਸਰਾ ਸੈਕਿੰਡ। ਹੁਣ ਆਪਾਂ ਇੱਥੇ 1 ਤੋਂ 3 ਕਰਾਂਗੇ, ਧਾਗਾ ਅੱਗੇ ਖੜਾਂਗੇ, ਇੱਕ ਧਾਗਾ ਆਪਣੇ ਵੱਲ ਤੇ ਦੋ ਵਾਰੀ ਉਣ ਕੇ ਇਹਨੂੰ ਉਤਾਰ ਲਵਾਂਗੇ। ਧਾਗਾ ਆਪਣੇ ਵੱਲ, 1 2 3, 3 ਦਾ 1 ਕਰ ਲਾਂਗੇ, ਠੀਕ ਹੈ। ਉਲਟੇ ਜਾਣਗੇ ਅੱਗੇ 4 ਕੁੰਡੇ, 1 2 3 4, 4 ਉਲਟੇ ਜਾਣ ਤੋਂ ਬਾਅਦ ਧਾਗਾ ਫੇਰ ਅੱਗੇ ਇਹਨੂੰ ਉਣਿਆ, ਧਾਗਾ ਆਪਣੇ ਵੱਲ, ਫੇਰ ਉਣਿਆ ਤੇ ਇਹਨਾਂ ਨੂੰ 3 ਦਾ 1 ਕਰਾਂਗੇ, ਧਾਗਾ ਆਪਣੇ ਵੱਲ ਲਿਆ ਕੇ। ਚਾਰ ਸਿਲਾਈ ਦਾ ਡਿਜ਼ਾਈਨ ਹੈ। ਚਾਰ ਸਿਲਾਈ ਅਗਰ ਤੁਸੀਂ ਧਿਆਨ ਨਾਲ ਦੇਖ ਰਹੀ ਆ ਤਾਂ ਬਹੁਤ ਵਧੀਆ ਹੋ ਜਾਊਗਾ, ਤੁਹਾਨੂੰ ਜਿਹੜਾ ਡਿਜ਼ਾਈਨ ਸਮਝਣ ਦੇ ਵਿੱਚ ਕੋਈ ਪਰੇਸ਼ਾਨੀ ਨਹੀਂ ਹੋਊਗੀ। ਇਹ ਕੁਛ ਇਸ ਤਰ੍ਹਾਂ ਦਾ ਡਿਜ਼ਾਈਨ ਜਿਹੜਾ ਬਣ ਕੇ ਆ ਰਿਹਾ। ਮੈਂ ਥੋੜ੍ਹਾ ਜਿਹਾ ਬਣਾ ਲਵਾਂ, ਫਿਰ ਤੁਹਾਨੂੰ ਦੱਸਦੀ ਹਾਂ ਕਿਸ ਤਰ੍ਹਾਂ ਬਣਾਉਣਾ ਹੈ, ਠੀਕ, ਕਿਸ ਤਰ੍ਹਾਂ ਦਾ ਬਣਦਾ ਹੈ, ਫਿਰ ਤੁਹਾਨੂੰ ਦਿਖਾਉਂਦੀ ਹਾਂ, ਠੀਕ ਹੈ। ਹਾਂਜੀ ਫਰੈਂਡਸ, ਇਹ ਕੁਛ ਇਸ ਤਰ੍ਹਾਂ ਦਾ ਡਿਜ਼ਾਈਨ ਹੋ ਗਿਆ। ਇਹਦੇ ਵਿੱਚ ਇੱਕ ਇਹ ਬਬਲ ਬਣਿਆ, ਇੱਕ ਇਸ ਤਰ੍ਹਾਂ ਬਬਲ ਬਬਲ ਬਣਦੇ ਹੋਏ ਜਾਣਗੇ, ਜਿਹੜਾ ਕਿ ਬਹੁਤ ਸੋਹਣਾ ਲੱਗ ਰਿਹਾ। ਮੈਨੂੰ ਤਾਂ ਬਹੁਤ ਸੋਹਣਾ ਲੱਗ ਰਿਹਾ। ਜੇ ਤੁਹਾਨੂੰ ਸੋਹਣਾ ਲੱਗਿਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਆਪਣੇ ਫੈਮਿਲੀ ਫਰੈਂਡ ਨਾਲ, ਅਤੇ ਇਹਦੇ ਨਾਲ ਜੋ ਵੀ ਤੁਸੀਂ ਬਣਾਓਗੇ ਉਹ ਵੀ ਮੇਰੇ ਨਾਲ ਇੰਸਟਾਗ੍ਰਾਮ 'ਤੇ ਤੁਸੀਂ ਫੋਟੋ ਸ਼ੇਅਰ ਕਰ ਸਕਦੇ ਜੇ। ਅਗਰ ਤੁਹਾਡੇ ਕੋਲ ਵੀ ਕੋਈ ਡਿਜ਼ਾਈਨ ਹੈਗਾ ਤਾਂ ਮੈਂ ਕੋਸ਼ਿਸ਼ ਕਰਾਂਗੀ, ਠੀਕ ਹੈ, ਤੁਸੀਂ ਮੈਨੂੰ ਉਹ ਡਿਜ਼ਾਈਨ ਸੈਂਡ ਕਰ ਸਕਦੇ ਜੇ। ਥੋੜ੍ਹਾ ਟਾਈਮ ਜ਼ਰੂਰ ਲੱਗੂਗਾ, ਬਟ ਮੈਂ ਤੁਹਾਨੂੰ ਕੋਸ਼ਿਸ਼ ਕਰਾਂਗੀ ਕਿ ਉਹ ਜਿਹੜਾ ਡਿਜ਼ਾਈਨ ਆ ਉਹ ਜ਼ਰੂਰ ਬਣਾ ਕੇ ਦੇਵਾਂ, ਕਿਉਂਕਿ ਮੇਰੇ ਲਈ ਵੀ ਇੱਕ ਚੈਲੰਜ ਹੋ ਜਾਊਗਾ ਕਿ ਮੇਰੇ ਸਬਸਕ੍ਰਾਈਬਰਸ ਨੇ ਮੈਨੂੰ ਕੋਈ ਰਿਕੁਐਸਟ ਕੀਤੀ ਹੈ। ਚਲੋ ਜੀ, ਮਿਲਦੇ ਹਾਂ ਇੱਕ ਨਵੀਂ ਤੇ ਯੂਨੀਕ ਜਿਹੀ ਵੀਡੀਓ ਨਾਲ, ਯੂਨੀਕ ਜਿਹੇ ਡਿਜ਼ਾਈਨ ਦੇ ਨਾਲ, ਸੌਰੀ ਵੀਡੀਓ ਨਹੀਂ, ਯੂਨੀਕ ਜਿਹੇ ਡਿਜ਼ਾਈਨ ਨਾਲ। ਅਤੇ ਤਦ ਤੱਕ ਲਈ ਮੇਰੇ ਸਾਰੇ ਫਰੈਂਡਸ ਆਪਣਾ ਧਿਆਨ ਰੱਖਣਾ। ਚਲੋ ਜੀ, ਮਿਲਦੇ ਹਾਂ, bye bye, take care all my friends.